ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Maa Boli Punjabi ਦੇ ਉੱਪਰ। ਕੱਲ੍ਹ ਅਸੀਂ ਲਿੰਗ ਬਦਲੋ ਦੇ ਕੁਛ ਕੁ ਜਿਹੜੇ ਪੱਖ ਨੇ ਕਲੀਅਰ ਕਰ ਚੁੱਕੇ ਹਾਂ। ਅੱਜ ਅਸੀਂ ਕਰਦੇ ਹਾਂ ਪੁਲਿੰਗ ਨਾਮਾਂ ਦੇ ਅੰਤ ਦੇ ਵਿੱਚ ਜੇਕਰ ਰਾੜਾ ਹੈ ਨਾ, ਰਾੜੇ ਵੇਰੀ ੜੀ ਜਾਂ ਕੱਕੇ ਵੇਰੀ ਕੀ ਵਧਾ ਕੇ ਜੇ ਉਹਨਾਂ ਦੇ ਅੰਤ ਦੇ ਵਿੱਚ ਮੁਕਤਾ ਹੋਵੇ ਤਾਂ ਉਸ ਦੇ ਮਗਰ ਰਾੜੇ ਵੇਰੀ ੜੀ ਅਤੇ ਕੱਕੇ ਵੇਰੀ ਕੀ ਲਗਾ ਕੇ ਅਸੀਂ ਜਿਹੜੇ ਆ ਉਸਨੂੰ ਪੁਲਿੰਗ ਤੋਂ ਇਸਤਰੀ ਲਿੰਗ ਬਣਾ ਸਕਦੇ ਹਾਂ। ਠੀਕ ਹੈ ਜੀ। ਜਿਵੇਂ ਬਾਲ, ਬਾਲੜੀ, ਠੀਕ ਹੈ, ਰਾੜਾ ਲੱਗ ਗਿਆ ਇੱਥੇ। ਪੁਲਿੰਗ ਕੀ ਸੀ? ਬਾਲ, ਛੋਟਾ ਬੱਚਾ, ਬਾਲੜੀ, ਛੋਟੀ ਬੱਚੀ। ਸੂਤ, ਸੂਤਣੀ, ਸੂਤੜੀ, ਸੂਤ, ਸੂਤੜੀ। ਖੰਭ, ਖੰਭੜੀ। ਪੱਗ, ਪਗੜੀ। ਠੀਕ ਹੈ ਜੀ, ਪੱਗ, ਪਗੜੀ। ਹੁਣ ਇਸ ਤਰ੍ਹਾਂ ਵੀ ਦੇਖੋ, ਸੰਦੂਕ, ਸੰਦੂਖੜੀ, ਚੰਮ, ਚਮੜੀ, ਢੋਲ, ਢੋਲਕੀ। ਠੀਕ ਹੈ ਜੀ। ਇਹ ਕਿਹੜੇ ਸ਼ਬਦ ਨੇ ਜਿਨ੍ਹਾਂ ਦੇ ਪਿੱਛੇ ਅਸੀਂ ਰਾੜੇ ਵੇਰੀ ੜੀ ਔਰ ਕੱਕੇ ਵੇਰੀ ਕੀ ਲਗਾ ਕੇ ਬਣਾਉਂਦੇ ਹਾਂ ਅਤੇ ਅੰਤ ਦੇ ਵਿੱਚ ਕੀ ਹੋਵੇ, ਉਹਨਾਂ ਦੇ ਵਿੱਚ ਅੰਤ ਦੇ ਵਿੱਚ ਮੁਕਤਾ ਹੋਵੇ। ਠੀਕ ਹੈ ਜੀ। ਅੱਗੇ ਹੈਗੇ ਨੇ ਪੁਲਿੰਗ ਨਾਵਾਂ ਦੇ ਅੰਤ ਵਿੱਚ ਕੰਨਾ ਹੋਵੇ। ਜੇਕਰ ਪੁਲਿੰਗ ਨਾਵਾਂ ਦੇ ਅੰਤ ਦੇ ਵਿੱਚ ਕੰਨਾ ਹੋਵੇ ਤਾਂ ਬਿਹਾਰੀ ਲਾ ਕੇ ਇਸਤਰੀ ਲਿੰਗ ਬਣਾਇਆ ਜਾਂਦਾ ਹੈ। ਠੀਕ ਹੈ ਜੀ। ਦੇਖੋ, ਜਿਵੇਂ ਛੋਟੇ ਬੱਚਿਆਂ ਨੂੰ ਅਸੀਂ ਸ਼ੁਰੂਆਤ ਦੇ ਵਿੱਚ ਕਰਵਾਉਂਦੇ ਹਾਂ, ਫਸਟ ਜਾਂ ਸੈਕਿੰਡ ਕਲਾਸ ਤੋਂ ਸ਼ੁਰੂ ਕਰਦੇ ਹਾਂ, ਹੈ ਨਾ, ਤਾਂ ਅਸੀਂ ਇੱਦਾਂ ਦੇ ਜਿਹੜੇ ਨੇ ਪੁਲਿੰਗ ਜਾਂ ਲਿੰਗ ਬਦਲੋ ਕਰਵਾਉਂਦੇ ਹਾਂ। ਜਿਵੇਂ ਨਾਨਾ, ਨਾਨੀ, ਚਾਚਾ, ਚਾਚੀ, ਮਾਮਾ, ਮਾਮੀ, ਖੋਤਾ, ਖੋਤੀ, ਗਧਾ, ਗਧੀ, ਕੁੱਤਾ, ਕੁੱਤੀ, ਦਾਦਾ, ਦਾਦੀ, ਮਟਕਾ, ਮਟਕੀ, ਘੋੜਾ, ਘੋੜੀ, ਬਾਟਾ, ਬਾਟੀ। ਇਸ ਤਰ੍ਹਾਂ ਜਿਵੇਂ ਝੋਟਾ, ਝੋਟੀ, ਸੋਟਾ, ਸੋਟੀ, ਪੱਖਾ, ਪੱਖੀ, ਖੁਰਪਾ, ਖੁਰਪੀ, ਚਰਖਾ, ਚਰਖੀ, ਵੱਛਾ, ਵੱਛੀ, ਭੁੱਖਾ, ਭੁੱਖੀ, ਟੋਲਾ, ਟੋਲੀ, ਬੋਤਾ, ਬੋਤੀ, ਗੱਡਾ, ਗੱਡੀ, ਹੈ ਨਾ। ਜਿਨ੍ਹਾਂ ਦੇ ਪਿੱਛੇ ਕੰਨਾ ਲੱਗਿਆ ਹੋਵੇ ਉਸ ਦੀ ਥਾਂ 'ਤੇ ਕੀ ਪੈ ਜਾਂਦੀ ਹੈ? ਬਿਹਾਰੀ ਦੀ ਮਾਤਰਾ ਪੈ ਜਾਂਦੀ ਹੈ। ਠੀਕ ਹੈ ਜੀ। ਤਾਂ ਇਸ ਤਰ੍ਹਾਂ ਅਸੀਂ ਕਰ ਸਕਦੇ ਹਾਂ।
ਤੇ ਅੱਗੇ ਹੈ ਕੰਨੇ ਦੀ ਥਾਂ ਤੇ ਨੰਨਾ ਲਾ ਕੇ, ਕੰਨੇ ਦੀ ਥਾਂ ਤੇ ਨੰਨਾ ਲਾ ਕੇ। ਇਹਦੇ ਲਈ ਕੀ ਹੈ, ਸਾਨੂੰ ਇਹ ਕੋਈ ਲੌਜਿਕ ਨਹੀਂ ਹੈ ਕਿ ਜਿਹਦੇ ਪਿੱਛੇ ਮੁਕਤਾ ਤਾਂ ਬਿਹਾਰੀ ਲਾ ਦਿਓ, ਜਿਹਦੇ ਪਿੱਛੇ ਕੰਨਾ ਤਾਂ ਬਿਹਾਰੀ ਲਾ ਦਿਓ, ਬਿਹਾਰੀ ਲਾ ਦਿਓ, ਨਹੀਂ ਇੱਦਾਂ, ਠੀਕ ਹੈ। ਹਰ ਇੱਕ ਚੀਜ਼ ਦਾ ਇੱਕ ਇਹ ਸਾਨੂੰ ਸਾਰੇ ਹੀ ਯਾਦ ਕਰਨੇ ਪੈਂਦੇ ਆ ਅਤੇ ਯਾਦ ਰੱਖਣੇ ਵੀ ਪੈਣਗੇ, ਠੀਕ ਹੈ ਜੀ। ਆਪਾਂ ਹੁਣ ਇਹ ਇਹ ਨਹੀਂ ਕਰ ਸਕਦੇ, ਜਿਵੇਂ ਮਛੇਰਾ, ਮਛੇਰੀ ਨਹੀਂ ਲਿਖ ਸਕਦੇ ਆਪਾਂ ਇੱਥੇ, ਇਹ ਗਲਤ ਹੋ ਜਾਵੇਗਾ, ਠੀਕ ਹੈ। ਮਛੇਰਾ ਮਛੇਰਨ, ਸਪੇਰਾ ਸਪੇਰਨ, ਨਾ ਲੱਗਿਆ। ਪਠਿਆਰਾ ਪਠਿਆਰਨ। ਰਾਰੇ ਦੇ ਪਿੱਛੇ ਤਕਰੀਬਨ ਨੰਨਾ ਹੀ ਲੱਗਦਾ, ਜਦੋਂ ਰਾਰੇ ਤੋਂ ਬਾਅਦ ਦੀ ਗੱਲ ਹੁੰਦੀ ਹੈ ਤਾਂ ਨੰਨੇ ਦੀ ਵਰਤੋਂ ਹੀ ਹੁੰਦੀ ਹੈ। ਪਰ ਇਹ ਸਾਰੇ ਜਿਹੜੇ ਨੇ ਪੁਲਿੰਗ ਜਾਂ ਇਸਤਰੀ ਲਿੰਗ ਤੁਹਾਨੂੰ ਯਾਦ ਕਰਨੇ ਪੈਣਗੇ, ਠੀਕ ਹੈ ਜੀ। ਵਣਜਾਰਾ ਵਣਜਾਰਨ, ਲੁਟੇਰਾ ਲੁਟੇਰਨ, ਕਸੇਰਾ ਕਸੇਰਨ, ਕਸੇਰਾ ਕਸੇਰਨ। ਇਹ ਕਸੇਰੇ ਦਾ ਮਤਲਬ ਨਹੀਂ ਮੈਨੂੰ ਪਤਾ ਕੀ ਹੁੰਦਾ, ਜੇ ਕਿਸੇ ਨੂੰ ਪਤਾ ਹੋਇਆ ਜਾਂ ਵੀਡੀਓ ਦੇਖ ਰਿਹਾ ਤਾਂ ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਕਸੇਰਾ ਦਾ ਕੀ ਮਤਲਬ ਹੁੰਦਾ, ਕੀ ਕੰਮ ਕਰਨ ਵਾਲਾ ਹੁੰਦਾ ਕਸੇਰਾ। ਜੇ ਪੁਲਿੰਗ ਨਾਵਾਂ ਦੇ ਅੰਤ ਵਿੱਚ ਬਿਹਾਰੀ ਅਤੇ ਆ ਹੋਵੇ, ਆੜੇ ਨੂੰ ਕੰਨਾ ਮਤਲਬ ਆ ਹੋਵੇ, ਨਾਲ ਬਿਹਾਰੀ ਵੀ ਲੱਗੇ, ਉਸ ਤੋਂ ਬਾਅਦ ਆ ਹੋਵੇ, ਤਾਂ ਉਸ ਦੀ ਥਾਂ ਨੰਨਾ ਜਾਂ ਨਾਣਾ ਲਗਾ ਕੇ ਇਸਤਰੀ ਲਿੰਗ ਬਣਾਇਆ ਜਾਂਦਾ ਹੈ। ਇਹ ਵੀ ਹੁਣ ਦੇਖੋ ਕਲੀਅਰ ਨਹੀਂ ਹੈਗਾ ਵੀ ਨੰਨਾ ਲੱਗਣਾ ਜਾਂ ਨਾਣਾ ਲੱਗਣਾ, ਠੀਕ ਹੈ ਜੀ। ਇਹ ਵੀ ਹੈ ਵੀ ਸਾਨੂੰ ਉਸ ਪੁਲਿੰਗ ਨੂੰ, ਸ਼ਬਦ ਨੂੰ ਪੜ੍ਹਨਾ ਪਏਗਾ, ਯਾਦ ਰੱਖਣਾ ਪਏਗਾ, ਫਿਰ ਹੀ ਅਸੀਂ ਉਸਨੂੰ ਕਲੀਅਰ ਕਰ ਸਕਦੇ ਹਾਂ। ਜਿਵੇਂ ਪਹਾੜੀਆ ਪਹਾੜਨ, ਪੂਰਬੀਆ ਪੂਰਬਨ, ਹਟਵਾਣੀਆ ਹਟਵਾ ਵਾਣਨ, ਲਾਹੌਰੀਆ ਲਾਹੌਰਨ, ਠੀਕ ਹੈ ਜੀ। ਪੋਠੋਹਾਰੀਆ ਪੋਠੋਹਾਰਨ, ਅੰਮ੍ਰਿਤਸਰੀਆ ਅੰਮ੍ਰਿਤਸਰਨ, ਦੁਆਬੀਆ ਦੁਆਬਣ, ਠੀਕ ਹੈ ਜੀ। ਕਿੱਥੇ ਕਿਸੇ ਤੇ ਨੰਨਾ ਲੱਗ ਗਿਆ ਆੜਾ ਕੱਟ ਕੇ, ਕਿਤੇ ਨਾਣਾ ਲੱਗ ਗਿਆ, ਠੀਕ ਹੈ ਜੀ। ਮੋਸਟਲੀ ਜਿੱਥੇ ਰਾਰਾ ਦੇਖੋ ਉਹਦੇ ਪਿੱਛੇ ਨੰਨਾ ਹੀ ਲੱਗੇਗਾ, ਬਿਹਾਰੀ ਤੇ ਆੜੇ ਨੂੰ ਕੰਨਾ ਕੱਟ ਕੇ ਰਾਰਾ ਨੰਨਾ ਰਾਰਾ ਨੰਨਾ ਲੱਗ ਜਾਵੇਗਾ, ਠੀਕ ਹੈ। ਤੇ ਬਾਕੀ ਜਿਨ੍ਹਾਂ ਦੇ ਪਿੱਛੇ ਹੋਰ ਸ਼ਬਦ ਨੇ ਉੱਥੇ ਨਾਣਾ ਲੱਗ ਜੂਗਾ, ਜਿਵੇਂ ਰਾੜਾ ਇੱਥੇ, ਇੱਥੇ ਬੱਬਾ ਹੈ ਔਰ ਇੱਥੇ ਨਾਣਾ, ਤੇ ਉਹਦੇ ਪਿੱਛੇ ਕੀ ਲੱਗ ਜਾਏਗਾ? ਉਹਨਾਂ ਦੇ ਪਿੱਛੇ ਨਾਣਾ ਲੱਗ ਗਿਆ। ਦੇਖੋ ਇਹ ਹਟਵਾਣੀਆਂ ਹਟਵਾ ਵਾਨਣ, ਇਹ ਲੱਗ ਗਿਆ, ਠੀਕ ਹੈ ਜੀ। ਹੁਣ ਲਾਹੌਰੀਆ, ਲਾਹੌਰੀਆ ਦੇ ਪਿੱਛੇ ਨੰਨਾ ਲੱਗ, ਇੱਥੇ ਨਾਣਾ ਲੱਗ ਗਿਆ।
ਅੱਗੇ ਹੈ, ਜੇ ਪੁਲਿੰਗ ਨਾਵਾਂ ਦੇ ਅੰਤ ਵਿੱਚ ਬਿਹਾਰੀ ਹੋਵੇ ਤਾਂ ਬਿਹਾਰੀ ਹਟਾ ਕੇ ਉਸ ਦੀ ਥਾਂ ਨਾਣਾ ਲਗਾ ਕੇ ਜਿਹੜਾ ਇਸਤਰੀ ਲਿੰਗ ਬਣਾਇਆ ਜਾਂਦਾ ਹੈ। ਹੁਣ ਦੇਖੋ, ਇਹ ਬਿਹਾਰੀ ਲੱਗੇ ਹੋਏ ਸ਼ਬਦ ਨੇ। ਇਸ ਵੀਡੀਓ ਨੂੰ ਤੁਸੀਂ ਦੋ ਵਾਰੀ ਦੇਖ ਲੈਣਾ ਤਾਂ ਤੁਹਾਡੇ ਯਾਦ ਹੋ ਜਾਣਗੇ ਵੀ ਕਿਹੜੇ ਕਿਹੜੇ ਮਤਲਬ ਸ਼ਬਦ ਨੇ, ਠੀਕ ਹੈ। ਮਾਲੀ ਮਾਲਣ, ਜੋਗੀ ਜੋਗਣ, ਧੋਬੀ ਧੋਬਣ, ਮਾਛੀ ਮਾਛਣ, ਬੰਗਾਲੀ ਬੰਗਾਲਣ, ਦਰਜੀ ਦਰਜਣ, ਹਾਲੀ ਹਾਲਣ, ਸਾਥੀ ਸਾਥਣ, ਗੁਆਂਢੀ ਗੁਆਂਢਣ, ਗਿਆਨੀ ਗਿਆਨਣ, ਰੋਗੀ ਰੋਗਣ, ਤੇਲੀ ਤੇਲਣ, ਪੰਜਾਬੀ ਪੰਜਾਬਣ, ਪਰਦੇਸੀ ਪਰਦੇਸਣ। ਠੀਕ ਹੈ ਜੀ। ਉਮੀਦ ਹੈ ਤੁਸੀਂ ਬਹੁਤ ਸਾਰੇ ਜਿਹੜੇ ਨੇ ਇਹ ਕਰ ਲਏ ਹੋਣਗੇ। ਇੱਕ ਦੋ ਦੋ ਵਾਰੀ ਦੇਖ ਲਓ ਤੁਸੀਂ ਇਸ ਵੀਡੀਓ ਨੂੰ, ਤੁਹਾਡੇ ਇਹ ਸ਼ਬਦ ਯਾਦ ਹੋ ਜਾਣਗੇ। ਜੇ ਤੁਸੀਂ ਐਜ਼ ਏ ਟੀਚਰ ਦੇਖ ਰਹੇ ਹੋ ਜਾਂ ਤੁਸੀਂ ਛੋਟੇ ਬੱਚੇ ਨੂੰ ਪੜ੍ਹਾਉਣਾ, ਤਾਂ ਸਾਨੂੰ ਜਿਹੜੇ ਹੈ ਮਤਲਬ ਸਾਰੇ ਮਿਕਸ ਦੇ ਵਿੱਚ ਹੀ ਸਿਖਾਉਣੇ ਚਾਹੀਦੇ ਆ ਬੱਚਿਆਂ ਨੂੰ। ਸਿਰਫ ਇਹ ਨਹੀਂ ਹੈਗਾ ਕਿ ਨੰਨੇ ਬਿਹਾਰੀ ਨੰਨੇ ਬਿਹਾਰੀ ਲਗਾ ਕੇ ਹੀ, ਬਿਹਾਰੀ ਬਿਹਾਰੀ ਲਗਾ ਕੇ ਹੀ ਅਸੀਂ ਸ਼ਬਦ ਬਣਾਉਣੇ ਸਿਖਾਉਣੇ ਆ। ਸਾਰੇ ਟੋਪਿਕਾਂ ਦੇ ਵਿੱਚੋਂ ਇੱਕ ਇੱਕ, ਦੋ ਦੋ ਅਸੀਂ ਮਤਲਬ ਪੁਲਿੰਗ ਲੈ ਕੇ ਫਿਰ ਉਸਦਾ ਇਸਤਰੀ ਲਿੰਗ ਬਣਾ ਸਕਦੇ ਹਾਂ, ਤਾਂ ਥੋੜ੍ਹੀਆਂ ਚੀਜ਼ਾਂ ਚਾਹੇ ਬੱਚੇ ਛੋਟੇ ਨੇ, ਕਲੀਅਰ ਹੋ ਜਾਂਦੀਆਂ ਨੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਇਸ ਇਹ ਉਪਰਾਲਾ ਕਿਵੇਂ ਦਾ ਲੱਗਿਆ। ਜੇਕਰ ਤੁਸੀਂ ਇਸ ਚੈਨਲ ਦੇ ਉੱਪਰ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।